ਛਾਲੇ ਮੂਹਰੇ ਖੱਟੀ ਖੱਟ ਬਹਿ ਗਿਆ ਲਗਾਵੇ, ਨਾਨਕੀ ਨੂੰ ਮਾਨ ਤੇਰਾ ਬਿਪਤਾ ਨੂੰ ਜਾਵੇ, ਨਾਨਕੀ ਮਾਇਆ ਈ ਓਏ ਦੀ ਬੀਤ ਗਈ ਕਰਕੇ ਲਾਡ ਪਿਆਰ ਵੇ।
ਹਾਂਜੀ, ਕੀ ਨਾਂ ਤੁਹਾਡਾ ਜੀ?
ਕਾਰਜ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਫਤਿਹਗੜ੍ਹ ਸਭਰਾ।
ਕਾਲ ਸਿੰਘ, ਜਿਹੜਾ ਪੁਰਾਣੇ ਵਿਰਸੇ ਨੂੰ ਸੰਭਾਲ ਕੇ ਬੈਠੇ ਹੋ, ਕਿੰਨੀਆਂ ਮਸ਼ੀਨਾਂ ਤੁਹਾਡੇ ਕੋਲ ਜਿਹੜੀਆਂ
ਵੇਖੋ ਜੀ, ਚਾਰ ਮਸ਼ੀਨਾਂ ਜੀ ਮੇਰੇ ਕੋਲੇ।
ਤੇ ਕਿੰਨੇ ਆ ਜਿਹੜੇ ਤਵੇ ਤੁਹਾਡੇ ਕੋਲ ਤੇ ਕਾਹਦੇ ਬਣੇ ਹੋਏ ਆ ਤੇ?
ਹਾਂਜੀ, ਇਹ 250 ਰਿਕਾਰਡ ਮੇਰੇ ਕੋਲ ਜੀ ਰਬੜ ਦਾ ਜੀ ਤੇ 6-7 ਰਿਕਾਰਡ ਮੇਰੇ ਕੋਲ ਪੱਥਰ ਦੇ ਜੀ।
ਇਹ ਕਿਹੜੇ ਕਿਹੜੇ ਕਲਾਕਾਰਾਂ ਦੇ ਜਿਹੜੇ ਤਵੇ ਆ ਜੀ ਤੁਹਾਡੇ ਕੋਲ?
ਕੁਲਦੀਪ ਮਾਣਕ, ਮਨਜਸਤੀਕ, ਦੀਦਾਰ ਸੰਧੂ, ਸ਼ਿੰਦਰ ਸ਼ਿੰਦਾ ਤੇ ਹੋਰ ਕਲਾਕਾਰਾਂ ਦੇ ਵੀ ਆਪਣੇ ਕੋਲ ਹੈਗੇ ਜੀ ਇਹ।
ਇਹ ਚੱਲਦੇ ਆ ਜੀ ਸਾਰੇ?
ਹਾਂਜੀ ਹਾਂਜੀ, ਚੱਲਦੇ ਜੀ।
ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਫਰਕ ਆ?
ਹਾਂਜੀ, ਵੇਖੋ ਜੀ, ਹੁਣ ਵਾਲੇ ਸਮੇਂ ਤੇ ਮੈਂ ਤਾਂ ਸੁਣਦਾ ਹੀ ਨਹੀਂ ਜੀ, ਮੈਂ ਸੁਣਦਾ ਹੀ ਪੁਰਾਣੇ ਜੀ।
ਜਿੱਦਾਂ ਮੋਬਾਈਲ ਦੇਖਦੇ ਆ, ਟੀਵੀ ਦੇਖਦੇ ਆ, ਤੁਸੀਂ ਉਹ ਚੀਜ਼ ਨੂੰ ਯੂਜ਼ ਨਹੀਂ ਕਰਦੇ?
ਨਹੀਂ ਜੀ, ਨਹੀਂ ਨਹੀਂ, ਉਹਨੂੰ ਨਹੀਂ, ਮੈਂ ਤਾਂ ਬਸ ਇਹੋ ਹੀ ਕੰਮ ਕਰਨਾ ਬਸ ਜੀ। ਹਾਂਜੀ।
ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ?
ਇਹ ਸਮੇਂ ਤੋਂ ਹੀ, ਬਚਪਨ ਦੀਆਂ ਮੇਰੀਆਂ ਗੱਲਾਂ ਜੀ, ਬਚਪਨ ਤੋਂ ਸਮਾਨ ਖਰੀਦਿਆ ਆ। ਹਾਂਜੀ, ਉਦੋਂ ਦਾ ਸਾਂਭਿਆ ਆਪਾਂ ਜੀ।
ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਨੂੰ ਲੈ ਕੇ ਵਿਆਹਾਂ 'ਚ ਜਾਂਦੇ ਸੀ, ਕਿੰਨੇ ਕੁ ਪੈਸੇ ਮਿਲਦੇ ਸੀ ਤੁਹਾਨੂੰ?
ਉਹ 40 ਕੁ ਰੁਪਈਏ ਮਿਲਦੇ ਸੀ ਜੀ ਇੱਕ ਦਿਨ ਦੇ।
ਕਿੰਨੇ ਦਿਨ ਚੱਲਦਾ ਰਹਿੰਦਾ ਸੀ ਵਿਆਹ ਜੀ?
3 ਦਿਨ ਜੀ।
ਤੇ 40-50 ਰੁਪਏ ਨਾਲ ਗੁਜ਼ਾਰਾ ਹੋ ਜਾਂਦਾ ਸੀ ਤੁਹਾਡਾ ਜੀ?
ਵੇਖੋ ਜੀ, ਗੁਜ਼ਾਰਾ ਤਾਂ ਹੁਣ ਤੁਹਾਨੂੰ ਪਤਾ ਹੀ ਆ, ਹੁਣ ਵਾਲੀ ਗੱਲ ਕੁਛ ਹੋਰ ਆ, ਉਦੋਂ ਵਾਲੀ ਗੱਲ ਕੁਛ ਹੋਰ ਸੀ। ਉਦੋਂ ਸੌਦਾ ਵੀ ਉਸ ਹਿਸਾਬ ਨਾਲ ਆਉਂਦਾ ਸੀ, ਹੁਣ ਸੌਦਾ ਵੀ ਉਨਾ ਜ਼ਿਆਦਾ।
ਅੱਜ ਕੱਲ੍ਹ ਦੇ ਨੌਜਵਾਨ ਜਿੱਦਾਂ ਤਰ੍ਹਾਂ ਤਰ੍ਹਾਂ ਦੇ ਗਾਣੇ ਸੁਣਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਕੀ ਕਹਿਣਾ ਜੀ, ਉਹ ਨਾ ਤੁਹਾਨੂੰ ਹੁਣ ਪਤਾ ਹੀ ਆ ਜੀ ਕਿਸ ਤਰ੍ਹਾਂ ਦੇ ਸੁਣਦੇ ਤੇ ਕਿਹੋ ਜਿਹੇ ਸੁਣਦੇ। ਆਪਾਂ ਤਾਂ ਇਹੋ ਹੀ ਸੁਣਨਾ ਜੀ, ਜਿਹੜਾ ਮੇਰੇ ਕੋਲੇ, ਆਪਾਂ ਤਾਂ ਇਹੋ ਸੁਣਨਾ ਜੀ।
ਪੁਰਾਣੇ ਸਮੇਂ ਦੇ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਫਰਕ ਸਮਝਦੇ ਹੋ?
ਵੇਖੋ ਜੀ, ਪੁਰਾਣੇ ਜਿਹੜਾ ਨਵਾਂ ਸਮਾਂ ਮੈਨੂੰ ਤਾਂ ਕੋਈ ਠੀਕ ਨਹੀਂ ਗਾ, ਬਾਕੀ ਆ ਜਿਹੜੇ ਹੁਣ ਵਾਲੇ ਰਿਕਾਰਡ ਇਹਨਾਂ 'ਚ ਅਸਰ ਹੈਗਾ ਜੀ।
ਉਦੋਂ ਦੇ ਲੋਕਾਂ ਦੇ ਵਿੱਚ ਪਿਆਰ ਤੇ ਅੱਜ ਦੇ ਲੋਕਾਂ ਦੇ ਵਿੱਚ ਪਿਆਰ 'ਚ ਕੀ?
ਹਾਂਜੀ, ਉਦੋਂ ਬਹੁਤ ਪਿਆਰ ਸੀ ਜੀ, ਉਦੋਂ ਬਹੁਤ ਸੁਣਦੇ ਸੀ ਜੀ ਗਾਣੇ।